ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਨੀ comment ਵਾਲੀ ਵੀਡੀਓ, ਜੋ ਕਿ ਬਹੁਤ ਹੀ ਫਨੀ ਹੋਣ ਵਾਲੀ ਹੈ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਇਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
ਆਈਏ ਦੇਖ।
ਜਿੱਤਿਆ ਅੰਮ੍ਰਿਤਸਰੀਆਂ, ਜਿਹੜੇ ਸਾਨੂੰ ਡਿੱਗਦੇ ਨੂੰ ਵੇਖਣਾ ਚਾਹੁੰਦੇ ਨੇ, ਬਸ ਉਹਨਾਂ ਪੱਲੇ ਕੱਲੀਆਂ।
ਯਾਰ, ਮੇਰੀ ਤਾਂ ਪਹਿਲਾਂ ਹੀ ਦਵਾਈ ਚੱਲਦੀ, ਪਤਾ ਨਹੀਂ ਸਾਨੂੰ ਕਦੋਂ ਮਿਲੂਗੀ। ਭਾਜੀ ਧੱਕਾ। ਬਾਈ, ਲੰਗਰ ਕਿੱਥੇ ਲੱਗਾ?
ਬਸ ਉਹਨਾਂ ਪੱਲੇ ਕੱਲੀਆਂ ਉਡੀਕਾਂ ਰਹਿਣੀਆਂ। ਏਦਾਂ ਕਿਸੇ ਨੇ ਸਿਖਾਉਣਾ ਨਾ ਹੀ ਕਿਸੇ ਨੇ ਪੜ੍ਹਾਉਣਾ ਤੈਨੂੰ।
ਚਾਹ ਵੀ ਚੈਨ ਨਾਲ ਪੀਣ ਨਹੀਂ ਦਿੰਦੇ ਸਾਲੇ। ਮੇਰੇ ਵੱਲੋਂ ਇਹ ਮਹਾਨ ਪੁਰਸ਼ ਨੂੰ 21 ਤੋਪਾਂ ਦੀ ਸਲਾਮੀ। ਓ ਭਰਾਵਾ, ਸਾਡਾ ਵੀ ਕੋਈ ਤਰਸ ਕਰ ਲਾ।
ਜਿਹੜੀਆਂ ਟਿਊਸ਼ਨਾਂ ਨੇ ਮੈਂ ਦੇਣੀਆਂ, ਏਦਾਂ ਕਿਸੇ ਨੇ ਸਿਖਾਉਣਾ ਨਾ ਹੀ ਕਿਸੇ ਸਮਝਾਉਣਾ ਤੈਨੂੰ ਜਿਹੜੀਆਂ।
ਚੰਗੇ ਕਰਮਾਂ ਦਾ ਨਤੀਜਾ। ਮੇਰੀ ਮੌਤ ਦਾ ਕਾਰਨ ਆ ਵੀਡੀਓ ਆ।
ਵੇ ਮੈਨੂੰ ਕੀ ਨਜ਼ਰ ਲੱਗਣੀ, ਮੈਂ ਤਾਂ ਇਸ ਪਿੰਡ ਦੀਆਂ ਨੂੰ।
ਹੋਰ ਕਿਤੇ ਥਾਂ ਨਹੀਂ ਸੀ ਕਿਤੇ? ਸਾਰੇ ਦੇਵੀ ਦੇਵਤੇ ਨੇੜੇ ਹੋਣੇ ਆ।
ਤੇਰੇ ਨਾਲ ਮੈਂ ਜੱਚਦੀ ਤੇ ਮੇਰੇ ਨਾਲ ਜੱਚਦਾ ਏ ਤੂੰ।
ਮਾਤਾ ਧੂਫਾਂ ਵਾਲੀ, ਧੂਪ ਬੱਤੀ ਵਾਲੀ ਮਾਤਾ ਜੀ।
ਮੈਂ ਜੱਚਦੀ ਤੇ ਮੇਰੇ ਨਾਲ ਜੱਚਦਾ ਏ ਤੂੰ।
ਜੂਆਂ ਮਾਰਨ ਲਈ ਧੂੰਆਂ ਲਾਇਆ ਇਹਨੇ। ਵਿਗਿਆਨੀਆਂ ਨੇ ਵੀ ਖੋਜ ਕਰਨੀ ਛੱਡਤੀ ਇਹਨੂੰ ਦੇਖ ਕੇ।
ਯਾਰ ਬਾਈ।
ਪੁੰਨ ਕਰਿਆ ਕਰੋ, ਪੁੰਨ।
ਹੈਂ?
ਚਿੜੀਆਂ ਨੂੰ ਆਟਾ ਪਾਇਆ ਕਰੋ, ਚਿੜੀਆਂ ਨੂੰ।
ਚਿੜੀਆਂ ਨੂੰ?
ਮੈਂ ਤਾਂ ਉਹਨਾਂ ਦੇ
ਬਾਲਤਾ ਹਿੱਕ ਤੇ ਦੀਵਾ, ਅਸੀਂ ਵੀ ਮਰ ਗਏ ਬਸ। ਕੁੜੀ ਨੇ ਤਾਂ ਪਾਪ ਹੀ ਕੀਤਾ ਹੋਣਾ ਕੋਈ।
ਉਹਨਾਂ ਦੇ
ਤੁਸੀਂ ਕਿਹੜੀਆਂ ਚਿੜੀਆਂ ਨੂੰ ਆਟਾ ਪਾਇਆ ਸੀ ਜੀ?
ਕੁੜੀ ਤਾਂ ਕਾਵਾਂ ਨੂੰ ਆਟਾ ਪਾ ਬੈਠੀ। ਮੈਨੂੰ ਤਾਂ ਕੋਈ ਚਿੜੀ ਨਹੀਂ ਲੱਭਦੀ ਪੰਜਾਬ 'ਚ, ਆਟਾ ਕਿਹਨੂੰ ਪਾਵਾਂ?
ਨਕਸ਼ ਜਮਾਂ ਤਿੱਖੇ ਨੇ, ਰੰਗ ਪੱਕਾ ਮਰ ਜਾਣੇ ਦਾ। 18
ਮੈਨੂੰ ਲੱਗਿਆ ਕਿਤੇ ਮਹਾਤਮਾ ਗਾਂਧੀ ਆ। ਤੁਹਾਨੂੰ ਦੇਖ ਕੇ ਸਾਨੂੰ ਵੀ ਹੌਸਲਾ ਹੋ ਗਿਆ। ਮੇਰੀ ਤਾਂ ਇੰਨੀ ਉਮਰ ਵੀ ਨਹੀਂ ਲੱਗਦੀ।
ਇੰਚੀ ਡੌਲਾ ਐ ਮਾਂ ਦੇ ਮੱਖਣੀ ਖਾਣੇ ਦਾ। 18 ਇੰਚੀ
ਸਰਕਾਰ ਨੂੰ ਬੇਨਤੀ ਹੈ, ਇਸ ਅੰਕਲ ਦੀ ਪੈਨਸ਼ਨ ਕੱਟ ਦਿੱਤੀ ਜਾਵੇ। ਹਜੇ ਉਮਰ ਕੀ ਆ ਅੰਕਲ ਵਿਚਾਰੇ ਦੀ?
ਇੰਚੀ ਡੌਲਾ ਐ ਮਾਂ ਦੇ ਮੱਖਣੀ ਖਾਣੇ ਦਾ। ਨੈਣ ਨਕਸ਼
ਲੈਣ ਦਿਓ ਨਜ਼ਾਰੇ ਵਿਚਾਰੇ ਨੂੰ। ਲੱਗਦਾ ਬਾਬੇ ਨੂੰ ਫਰਾਈ ਕਰਨ ਲੱਗੇ ਆ।
ਵਾਲੇ ਭੁੱਜ ਗਏ, ਮਾਪੇ ਦੁੱਖਾਂ ਦੇ ਤੰਦੂਰ ਵਿੱਚ ਭੁੱਜ ਗਏ। ਰੱਬ ਵਰਗੂ
ਦੰਦ ਦੇਖ ਕੇ ਛੱਡ ਗਿਆ ਲੱਗਦਾ। ਜਿੰਗਾ ਲਾਲਾ ਹੂ ਹੂ।
ਹੁੰਦੀ ਸੀ ਤੈਨੂੰ ਪੂਜਦੀ ਵੇ, ਤੂੰ ਤਾਂ ਵੀ ਸਕੂਲ ਦਾ ਫਿਰੇ।
ਜਸਵਿੰਦਰ ਬਰਾੜ ਦੀ ਛੋਟੀ ਭੈਣ। ਬਸ ਕਰ ਭੈਣ, ਅੱਖ ਭਰ ਗਈ ਤੇਰਾ ਗਾਣਾ ਸੁਣ ਕੇ।
ਬੈਂਡ ਵਾਜਿਆਂ ਨਾਲ ਵਿਆਹ ਕੇ ਲਿਆਉਣ ਵਾਲਿਆ, ਕਚਹਿਰੀਆਂ 'ਚ ਰੋਲਦਾ ਫਿਰੇ।
ਹੌਲੀ ਗਾ ਭੈਣੇ, ਬੁੱਲ੍ਹਾਂ ਵਿੱਚ ਦੰਦ ਨਾ ਵਢਾ ਲਵੀਂ। ਮੈਂ ਆਪਣੇ ਮੁੰਡੇ ਦੇ ਵਿਆਹ ਤੇ ਤੇਰਾ ਅਖਾੜਾ ਲਾਉਣਾ, ਹੋਰ ਮਿਹਨਤ ਕਰ।
ਜਿੰਨੇ ਵੇਖੀ ਬਿੱਲੋ ਸਾਡੇ ਬਾਰੇ ਪੁੱਛ ਕੇ, ਨਾਂ ਲਈ ਸਾਡਾ ਲੋਕੀ ਮਿਲਣਗੇ ਉੱਠ ਕੇ।
ਪੱਗ ਵਾਲੇ ਵੀਰ ਨੂੰ ਬੇਨਤੀ ਹੈ ਤੇ ਖਿੱਚ ਖਿੱਚ ਚਪੇੜ ਮਾਰ। ਸਾਲਾ ਭੀੜ ਜਿਹੀ ਦੇਖ ਕੇ ਵਿੱਚ ਵੜ ਜਾਂਦਾ। ਨਰੇਸ਼ ਜੀ, ਕਿਸੇ ਦਿਨ ਮੋਰਿੰਡੇ ਆ ਜਾਓ ਟ੍ਰੇਨ ਥੱਲੇ।
ਬਾਣੀ ਮਿੱਤਰਾਂ ਦੀ ਕਰੇ ਇੰਪ੍ਰੈਸ ਨੀ, ਚੀਜ਼ ਕੀ ਜੱਟਾਂ ਦੇ ਪੁੱਤ ਲੱਗਦਾ ਨਾ ਗੈਸ ਨੀ।
ਅੱਜ ਲੇਟ ਹੋ ਗਿਆ, ਆਇਆ ਨਹੀਂ ਭੋਰਨ। ਸਾਈਡ ਹੋ ਜਾ, ਕਿਸੇ ਦੇ ਪੈਰਾਂ ਥੱਲੇ ਨਾ ਆ ਜਾਈਂ। ਕਰ ਲਾ ਛਾਤੀ ਮਜ਼ਬੂਤ, ਲੱਤਾਂ ਪੈਣ ਵਾਲੀਆਂ ਹੀ ਆ।
ਤੇਰਾ ਲੱਕ ਖਾਂਦਾ ਝੂਟੇ ਨੀ, ਲੱਕ ਟੁਨੂ ਟੁਨੂ ਰੱਖ ਕੇ ਵੀ ਤਾਂ ਭਰੋਸਾ ਹੀ ਨਹੀਂ।
ਲੱਕ ਵੀ ਤਾਂ ਟੁਣੂ ਟੁਣੂ ਹੀ ਆ, ਲੱਕ ਵੀ ਤਾਂ ਕਰਦਾ ਟੁਣੂ ਟੁਣੂ ਹੀ ਆ।
ਲੱਕ ਵੀ ਤਾਂ ਖਾਂਦਾ ਦਾ ਟੁਨੂ ਟੁਨੂ ਨੀ, ਤੇਰੇ ਕਰਕੇ ਵੀ ਤਾਂ ਝੂਟੇ ਹੀ ਖਾਂਦਾ ਜੀ ਲੱਕ ਵੀ।
ਹਟੀ ਨਾ ਹੁਣ ਜਿੰਨਾ ਚਿਰ ਬਿੰਦ ਰੱਖਿਆ ਤੇਰੇ ਅੱਗੇ ਲੱਕ ਨਹੀਂ ਤੋੜਦਾ। ਖਿੱਚ ਕੇ ਰੱਖ ਮੇਰਾ ਵੀਰ, ਜਦੋਂ ਤੱਕ ਲੱਕ ਦੇ ਮਣਕੇ ਨਹੀਂ ਟੁੱਟਦੇ।
ਲੱਕ ਵੀ ਤਾਂ ਟੁਨੂ ਟੁਨੂ ਖਾਂਦਾ ਦਾ ਝੂਟੇ ਹੀ ਨਹੀਂ, ਲੱਕ ਵੀ ਤਾਂ ਟੁਨੂ ਟੁਨੂ।
ਤੇਰੀਆਂ ਲੱਤਾਂ ਵੀ ਝੂਟੇ ਖਾਂਦੀਆਂ ਵੀ। ਸਾਲਿਆ ਬਿੰਦ ਰੱਖੀਆਂ ਨੇ ਉੱਤੋਂ ਇੱਟ ਮਾਰਨੀ ਆ ਬਸ।
ਜੇ ਕੋਈ ਇੱਧਰਲੀ ਸਾਈਡ ਦੀ ਮਾਰਦਾਗਾ, ਚਪੇੜ ਮਾਰਦਾ, ਤਾਂ ਉਹਦਾ ਬਾਹਰ ਇੱਥੋਂ ਕਰਕੇ ਐਂ ਰੋਕਣਾਗਾ, ਇੱਥੋਂ ਐਂ।
ਜੇ ਕੋਈ ਪਿੱਛੋਂ ਡਾਂਗ ਮਾਰੇ ਤਾਂ ਫੇਰ? ਬਾਈ ਜੇ ਕੋਈ ਦੂਰੋਂ ਰੋੜਾ ਮਾਰੇ ਫੇਰ ਕੀ ਕਰੀਏ? ਭੋਰੀ ਚੱਲ, ਭੋਰਨ ਦਾ ਕਿਹੜਾ ਮੁੱਲ ਆ।
ਇੱਥੋਂ ਐਂ ਕਰਕੇ ਬਾਹਰ ਕਰਨਾਗਾ। ਜੇ ਇੱਧਰਲੀ ਸਾਈਡ ਮਾਰਦਾ ਤਾਂ ਇੱਥੋਂ ਬਾਹਰ ਐਂ ਕਰਕੇ ਰੋਕਣਾਗਾ, ਇੱਥੋਂ ਬਾਹਰ ਐਂ ਕਰਨਾ।
ਬਸ ਸਿੱਖ ਗਏ, ਹੁਣ ਨਹੀਂ ਦੱਬਦੇ ਬਾਈ। ਭੋਰੀ ਚੱਲ, ਸਾਡੇ ਵੀ ਵਾਈਫਾਈ ਲੱਗਿਆ।
ਜੇ ਕੋਈ ਸਿਰ ਦੇ ਵਿੱਚ ਮਾਰਦਾ ਤਾਂ ਇੱਥੋਂ ਬਾਹਰ ਐਂ ਰੋਕਣਾਗਾ, ਇੱਥੋਂ ਬਾਹਰ ਐਂ ਕਰਨਾਗਾ। ਜੇ ਕੋਈ ਆਹ ਚੀਜ਼ ਤੇ ਮਾਰਦਾ ਤਾਂ ਇੱਥੋਂ।
ਜੇ ਕੋਈ ਮੂਹਰੋਂ ਪਿਸਟਲ ਲੈ ਕੇ ਆ ਜੇ ਫੇਰ? ਨਾਲ ਦੇ ਦੇ ਵਾਰ ਕਰਕੇ ਦਿਖਾ ਇਹਨੂੰ। ਰੰਗ ਕਰ ਦੋ, ਅਗਲਿਆਂ ਦਾ ਵਿਆਹ ਨੇੜੇ ਆ।
ਰਮਜ਼ਾਨਾ ਜਾਣੇ ਤੂੰ, ਰਮਜ਼ਾਨਾ ਜਾਣੇ।
ਉਹ ਭਰਾਵਾ ਟਿਕ ਕੇ ਬਹਿ ਜਾ, ਜੇ ਹੋ ਗਿਆ ਤਾਂ। AI ਆ ਬਸ, ਕਿਸੇ ਨੇ ਨੀ ਰੌਲਾ ਪਾਉਣਾ।
ਰਮਜ਼ਾਨਾ ਜਾਣੇ ਤੂੰ, ਚੰਨਾ ਸੋਲਵੇਂ ਸਾਲ।
ਬਾਈ ਧੱਕਾ ਨਾ ਕਰ, ਫਾਹ ਦੇ ਦੇ ਚੁੰਨੀ ਨਾਲ। ਇਹਨੂੰ ਕਹਿੰਦੇ ਨੇ ਅਲਟਰਾ ਪ੍ਰੋ ਮੈਕਸ ਦੀਵਾ ਬਾਲਣਾ।
ਪਾਉਣ ਵਾਸਤੇ ਵੇ ਬੜੇ ਪੰਡਤਾਂ ਤੋਂ ਧਾਗੇ ਕਰਵਾਏ।
ਪੰਡਤ ਨੇ ਤੇਰਾ ਧਾਗਾ ਕਿਵੇਂ ਕਰਤਾ ਮਾਮਾ? ਦੀਦੀ ਤੁਸੀਂ ਇੱਥੇ ਕੀ ਕਰ ਰਹੇ ਹੋ? ਹਾਏ ਸੋਹਣਿਓ ਤੁਹਾਡਾ ਨਖਰਾ।
ਤੇਰੀ ਦਿੱਤੀ ਫੁਲਕਾਰੀ ਦੀ ਮੈਂ ਮਾਰ ਲਾਂ ਬੁੱਕਲ, ਜਦੋਂ ਸੋਹਣਿਆ ਯਾਦ ਤੇਰੀ ਆਏ।
ਹੌਸਲੇ ਨੇ ਤੇਰੇ ਚ ਪੁੱਤਰਾ, ਦਬੀ ਨਾ, ਰੱਖ ਕੰਮ। ਧਾਗਾ ਨਹੀਂ, ਤੂੰ ਕੋਈ ਰੱਸਾ ਰੁੱਸਾ ਕਰਵਾ। ਆਏ ਹਾਏ ਤੇਰੀ ਝਲਕ।
ਇਹਨੇ ਪਿੰਡ ਵਾਲਿਆਂ ਤੋਂ ਕੁੱਟ ਖਾ ਲੈਣੀ ਆ। ਕੋਈ ਨਾ, ਸਾਡੇ ਘਰੇ ਵਾਈਫਾਈ ਲੱਗਿਆ। ਜਦੋਂ ਇੱਕ ਚਪੇੜ ਵੱਜੀ, ਤੂੰ ਰਾਤ ਨੂੰ ਲੱਭਣਾ ਨਹੀਂ।
ਕਿੱਥੇ ਹੁੰਦਾ ਵੇਲੇ ਜੱਟ ਤੋਂ ਥਾਣੇ ਤੇ।
ਇੰਨੀ ਉੱਚੀ ਕੰਧ ਕਿੱਦਾਂ ਟੱਪ ਗਈ? ਗਿੱਟਾ ਤਾਂ ਨਹੀਂ ਟੁੱਟ ਗਿਆ? IPhone 17 pro Max.
ਤੇਰੇ ਨਾਂ ਦਾ ਰੱਖਿਆ ਵਰਤ ਤੋੜ ਦੂੰ ਪਾਣੀ ਪੀ ਕੇ, ਨਹੀਂ ਪੂਰੀ।
ਸਰਬਜੀਤ ਗਈ ਪਾਕਿਸਤਾਨ, ਲੈ ਆਵੇਗੀ ਸੂਟ। ਚਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ। ਬਹੁਤ ਸੋਹਣੀ ਆਵਾਜ਼, ਤੇਜ਼ਾਬ ਦੇ ਗਰਾਰੇ ਕਰਿਆ ਕਰ।
ਕਰਦੇ ਲਿਸਟ ਮੈਂ ਜੋ ਬਣਾਈ ਆਵੇ, ਮੈਨੂੰ ਪਾਕਿਸਤਾਨੀ ਸੂਟ।
ਨਹੀਂ, ਹੁਣ ਤੂੰ ਪਾਣੀ ਪੀ ਲਾ। ਨਾ ਕਮਲੀਏ, ਐਦਾਂ ਨਾ ਕਰੀਂ। ਇਹਨੂੰ ਪਾਕਿਸਤਾਨ ਲੈ ਜਾਓ, ਮੁੜ ਕੇ ਵਾਪਸ ਨਾ ਆਵੇ।
ਤੁਸੀਂ ਕੀ ਕਰਦੇ ਜੇ?
ਮੈਂ ਤੁਹਾਨੂੰ ਯਾਦ ਕਰਨ ਡਿਆ।
ਅਰਜਨ ਢਿੱਲੋਂ ਨਾਨਾ ਦਰਜਨ ਕਿਲੋ। ਬਾਈ, ਆਤੰਕਵਾਦੀਆਂ ਦੀ ਕੋਈ ਪ੍ਰੇਮ ਕਹਾਣੀ ਨਹੀਂ ਹੁੰਦੀ। ਤੂੰ ਮਰਤਾ ਨਹੀਂ, ਤੂੰ ਹਮੇਂ ਡਰਾਤਾ ਹੈ।
ਖਿੱਚ ਜਾਨ ਚਨਾ।
ਨੀ ਮੈਂ ਵੀ ਤਿਲ ਤਿਲ ਮਰਨ ਡਿਆ।
ਬਾਈ, ਤੇਰੀ ਵੀ ਸਹੇਲੀ ਆ। ਡਰਾ ਦਿੱਤਾ ਈ ਯਾਰ ਤੂੰ ਤਾਂ। ਬਦਮਾਸ਼ੀ ਵਾਲੀਆਂ ਪਾਉਣੀਆਂ ਛੱਡਤੀਆਂ ਕਿਤੇ। ਦੰਦ ਕੱਢਦਾ ਹਰਾਮਜ਼ਾਦਾ, ਹੱਸਦਾ ਕਿੱਦਾਂ ਆ?
ਉਹ ਨੀ ਮੈਂ ਕੱਲ੍ਹ ਦਾ ਰਕਾਨੇ ਛਿੱਕਾਂ ਮਾਰਦਾ ਫਿਰਾਂ, ਨੀ ਮੈਨੂੰ ਲੱਗਦਾ ਏ ਯਾਦ ਤੂੰ ਹੀ ਕਰਦੀ ਹੋਏਗੀ।
ਇਹ ਵੀਡੀਓ ਦੇਖ ਕੇ ਫੋਨ 'ਚ ਪਹਿਲੀ ਤਰੇੜ ਆ ਗਈ। ਕਾਸ਼ ਕਰੋਨਾ ਵਿੱਚ ਹੀ ਨਿਪਟਦੇ ਹੁੰਦੇ। ਨਾ ਕਰੇ ਜਨਾਬ, ਨਾ ਕਰੇ।
ਜਿਹੜੇ ਹਿਸਾਬ ਨਾਲ ਮੈਂ ਤੇਰੇ ਪਿੱਛੇ ਡੋਲਦਾ ਫਿਰਾਂ, ਨੀ ਪੱਕਾ ਕੋਈ ਤਾਂ ਤੂੰ ਕਾਲਾ ਜਾਦੂ ਕਰਦੀ ਹੋਵੇਂਗੀ।
ਪੱਕਾ ਕੁੜੀ ਤੋਤਲੀ ਹੋਣੀ ਆ। ਮੈਂ ਨਹੀਂ ਮੰਨਦਾ, ਇਹ AI ਆ। ਹਾਂਜੀ ਮਿੱਤਰੋ, ਇਹ ਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ comment ਵਿੱਚ ਹਾਈਪ ਦੀ ਆਪਸ਼ਨ ਹੋਣੀ ਹੈ, ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.